ਹੇ ਫੈਮਿਲੀ, ਸਤਿ ਸ਼੍ਰੀ ਅਕਾਲ, welcome to my channel. ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਜੀ। ਤੇ ਤੁਸੀਂ ਮੇਰੀ ਆਵਾਜ਼ ਸੁਣ ਹੀ ਸਕਦੇ ਹੋ ਨਾ, ਮੈਨੂੰ ਕੋਲਡ ਹੋ ਚੁੱਕਿਆ, ਠੰਡ ਲੱਗ ਚੁੱਕੀ ਆ ਤੇ ਤੁਸੀਂ ਸਾਰੇ ਜਣੇ ਠੰਡ ਤੋਂ ਬਚ ਕੇ ਰਹੋ ਜੀ। ਤੇ ਬਾਕੀ ਇੱਥੇ ਮਾਰਨਿੰਗ ਦਾ ਟਾਈਮ ਸੀਗਾ ਜੀ, ਸਿਸਟਰ ਉਹਨਾਂ ਨੇ ਵੀ ਆਉਣਾ ਆ ਤੇ ਕੁਛ ਕੁ ਆਪਣੇ ਕੰਮ ਖਤਮ ਹੋ ਚੁੱਕੇ ਸੀਗੇ ਤੇ ਕੁਛ ਕੁ ਆਪਣੇ ਕੰਮ ਰਹਿ ਗਏ ਸੀਗੇ ਜੀ। ਤੇ ਬਾਕੀ ਆਪਾਂ ਮਿਲਾਵਾਂਗੇ ਤੁਹਾਨੂੰ ਸਿਸਟਰ ਉਹਨਾਂ ਨਾਲ ਵੀ। ਤੋਂ ਬਚ ਕੇ ਰਹੋ ਜੀ। ਤੇ ਬਾਕੀ ਸਿਸਟਰ ਹੋਣੀ ਆ ਰਹੇ ਨੇ ਹਨਾ, ਮੈਂ ਤੁਹਾਨੂੰ ਦੱਸ ਚੁੱਕੀ ਹਾਂ ਤੇ ਆਪਾਂ ਮਿਲਵਾਵਾਂਗੇ ਤੁਹਾਨੂੰ ਸਿਸਟਰ ਉਹਨਾਂ ਨਾਲ। ਤੇ ਬਸ ਅੱਜ ਦਾ ਬਲੌਗ ਜੋ ਵੀ ਮੈਂ ਡੇਲੀ ਰੂਟੀਨ 'ਚ ਕਰਾਂਗੀ ਹਨਾ, ਤੁਹਾਡੇ ਨਾਲ ਸ਼ੇਅਰ ਕਰਾਂਗੀ ਵੱਧ ਤੋਂ ਵੱਧ। ਤੇ ਕੁਛ ਕੁ ਆਪਣੇ ਕੰਮ ਝਾੜੂ ਵਗੈਰਾ ਨਿਬੜ ਗਿਆ ਸੀ, ਛੋਟੇ ਮੋਟੇ ਕੰਮ ਰਹਿ ਗਏ ਹੋਰ, ਤੇ ਬਾਕੀ ਕੁਕਿੰਗ ਵਗੈਰਾ ਦਾ ਰਹਿ ਗਿਆ ਆਪਣਾ ਕੰਮ ਰਸੋਈ ਦਾ। ਤੇ ਮੈਂ ਸੋਚਿਆ ਚਲੋ ਅੱਜ ਤੁਹਾਡੇ ਨਾਲ ਨਾ ਆਪਣਾ ਰੂਟੀਨ ਸ਼ੇਅਰ ਕਰ ਲੈਂਦੀ ਹਾਂ। ਤੇ ਮੈਂ ਅੱਜ ਵਲੌਗ ਦੇ ਵਿੱਚ ਜ਼ਿਆਦਾ ਨਹੀਂ ਬੋਲਾਂਗੀ, ਮੈਨੂੰ ਬੋਲਣ 'ਚ ਥੋੜ੍ਹੀ ਦਿੱਕਤ ਹੋ ਰਹੀ ਹੈ ਨਾ, ਕਾਫੀ ਮੇਰਾ ਗਲਾ ਦਰਦ ਹੈ ਤੇ ਬਸ ਦਵਾਈ ਵਗੈਰਾ ਲਈ ਹੈ, ਠੀਕ ਹੈ ਹੁਣ। ਬਾਕੀ ਠੰਡ ਬਹੁਤ ਜ਼ਿਆਦਾ, ਧੁੱਪ ਦਾ ਤਾਂ ਅੱਜ ਨਾਂ ਥੇ ਵੀ ਨਹੀਂ ਹੈਗਾ ਬਿਲਕੁਲ ਵੀ। ਓਕੇ ਗਾਇਸ, ਚੈਨਲ ਤੇ ਪਹਿਲੀ ਵਾਰ ਆਉਂਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਤੁਹਾਡੇ ਕੋਲ ਨੋਟੀਫਿਕੇਸ਼ਨ ਜਲਦੀ ਜਲਦੀ ਆਉਣ ਤੇ ਸੋਹਣੇ ਸੋਹਣੇ ਬਲੌਗ ਤੁਸੀਂ ਦੇਖੋ ਮੇਰੇ। ਓਕੇ ਗਾਇਸ, ਬਲੌਗ ਸੋਹਣਾ ਲੱਗੇ ਕੀ ਕਰਨਾ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਬਲੌਗ ਕਿਵੇਂ ਲੱਗਿਆ। ਤੇ ਬਾਕੀ ਬਣੇ ਰਹੋ ਤੁਸੀਂ ਬਲੌਗ ਨਾਲ। ਦੇਖੋ ਫੈਮਿਲੀ, ਇੱਧਰ ਕੀ ਚੱਲ ਰਿਹਾ।
ਕਿਸਨੇ ਬਣਾਏ ਨੇ ਗਾਇਸ?
ਹਾਂਜੀ ਫੈਮਿਲੀ, ਮੇਰੇ ਹਸਬੈਂਡ ਨਾ ਜਿਹੜੇ ਹਰ ਟਾਈਮ ਮਜ਼ਾਕਾਂ ਕਰਦੇ ਰਹਿੰਦੇ ਨੇ ਮੈਨੂੰ ਨਾ, ਕੀ ਕਰਦੀ ਰਹਿੰਦੀ ਹਾਂ। ਬਾਕੀ ਹੌਲੀ ਹੌਲੀ ਇਹਨਾਂ ਨੂੰ ਸਮਝ ਆ ਜਾਏਗੀ ਨਾ ਮੈਂ ਕੀ ਕਰ ਰਹੀ ਹਾਂ। ਤੇ ਬਾਕੀ ਆਪਾਂ ਲੱਗੇ ਸੀਗੇ ਚਾਹ ਬਣਾਉਣ, ਠੰਡ ਬਹੁਤ ਹੈ ਨਾ, ਇਸ ਕਰਕੇ ਤੁਹਾਨੂੰ ਪਤਾ ਚਾਹ ਤਾਂ ਆਪਾਂ ਬਿਲਕੁਲ ਵੀ ਨਹੀਂ ਛੱਡਦੇ ਹੈਗੇ। ਚਾਹ ਨਾਲ ਆਪਾਂ ਲੱਗੇ ਪਰੌਂਠੇ ਬਣਾਉਣ। ਅੱਜ ਫਿਰ ਤੁਸੀਂ ਵੀ ਖਾਓ ਟੇਸਟੀ ਟੇਸਟੀ ਪਰੌਂਠੇ।
ਮਾਈਕ ਆਨ ਲਾਊਗਾ।
ਬਣੇ ਰਹੋ ਬਲੌਗ ਨਾਲ, ਬਲੌਗ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ।
ਹਾਂਜੀ ਫੈਮਿਲੀ, ਆਪਾਂ ਲੱਗੇ ਸੀ ਚਾਹ ਬਣਾਉਣ ਤੇ ਮੈਂ ਅੱਜ ਲਗਾਇਆ ਮਾਈਕ ਤਾਂ ਕਿ ਤੁਹਾਡੇ ਸਾਰੇ ਤੱਕ ਆਵਾਜ਼ ਵਧੀਆ ਪਹੁੰਚ ਸਕੇ ਮੇਰੀ, ਹੈ ਨਾ, ਕਿਉਂਕਿ ਮੇਰੀ ਵੋਲੀਅਮ ਥੋੜ੍ਹੀ ਜਿਹੀ ਸਲੋ ਹੈ, ਤਾਂ ਇਸ ਕਰਕੇ ਆਪਾਂ ਨੇ ਮਾਈਕ ਲਾਇਆ। ਇਹ ਮਾਈਕ ਮੈਨੂੰ ਸਿਸਟਰ ਨੇ ਭੇਜਿਆ ਉੱਧਰੋਂ ਨਾ, ਉਹਨਾਂ ਦਾ ਆਈਫੋਨ ਹੈ, ਇਸ ਕਰਕੇ ਉਹਨਾਂ ਦੇ ਕੰਮ ਦਾ ਨਹੀਂ ਹੈਗਾ, ਤਾਂ ਫਿਰ ਉਹਨਾਂ ਨੇ ਮੈਨੂੰ ਦੇ ਦਿੱਤਾ ਕਿ ਤੇਰੇ ਕੰਮ ਆ ਜਾਏਗਾ ਨਾ, ਕਿਉਂਕਿ ਮੇਰੀ ਵੋਲੀਅਮ ਬਹੁਤ ਘੱਟ ਹੈ, ਤਾਂ ਇਸ ਕਰਕੇ ਮੈਂ ਹੌਲੀ ਹੌਲੀ ਬੋਲਦੀ ਹਾਂ। ਤੇ ਬਾਕੀ ਹੁਣ ਤਾਂ ਮੇਰਾ ਗਲਾ ਖਰਾਬ ਹੋਇਆ ਹੋਇਆ, ਖਾਂਸੀ ਹੈ ਨਾ, ਕੋਲਡ ਹੋਇਆ ਪਿਆ, ਉਹਦੇ ਕਰਕੇ ਤਾਂ ਫਿਰ ਬਿਲਕੁਲ ਹੀ ਆਵਾਜ਼ ਥੋੜ੍ਹੀ ਥੋੜ੍ਹੀ ਨਿਕਲ। ਆਪਾਂ ਲੈ ਕੇ ਆਉਂਦੇ ਹਾਂ ਅਦਰਕ। ਅਦਰਕ, ਅਦਰਕ ਚਾਹ 'ਚ ਪਾਉਣ ਵਾਸਤੇ। ਫੈਮਿਲੀ, ਕਬੀਰ ਨੂੰ ਇਹ ਆ ਕਿ ਮੈਂ ਕੋਈ ਚੀਜ਼ ਖਾ ਰਹੀ ਹਾਂ ਕਿ ਮੈਨੂੰ ਦੇ ਨਹੀਂ ਰਹੀ ਮੰਮਾ। ਅਦਰਕ ਹੈ ਚਾਹ 'ਚ ਪਾਉਣ ਵਾਸਤੇ। ਵਲੌਗ ਤੋਂ ਵੋਲੀਅਮ ਨਹੀਂ ਮੈਂ ਭਰਨੀ ਹੈਗੀ, ਜਾਊਗੀ ਸਾਰੀ।
ਮਾਈਕ ਲਾਇਆ?
ਤਾਂ ਤਾਂ ਲਾਇਆ ਮੈਂ ਨਾਲ ਨਾਲ ਬੋਲੀ ਚਲਾ।
ਮਾਈਕ ਲਾਇਆ?
ਚਲਾਇਆ।
ਮਾਈਕ ਮਮਾ ਨੇ ਪਲੀਜ਼ ਜਿਹੜਾ।
ਲਾ ਲਿਆ ਉਹ ਵੀ। ਹਾਂਜੀ ਫੈਮਿਲੀ, ਤੁਸੀਂ ਦੇਖ ਸਕਦੇ ਹੋ ਨਾ, ਕਬੀਰ ਵਾਰ ਵਾਰ ਆ ਕੇ ਤੰਗ ਕਰਦਾ, ਐਵੇਂ ਮੇਰਾ ਹੌਲੀ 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 ਥੋੜ੍ਹਾ, ਤਾਂ ਹੀ ਮੈਂ ਥੋੜ੍ਹਾ ਮਤਲਬ ਘੱਟ ਵਲੌਗ ਬਣਦਾ ਮੇਰਾ ਨਾ, ਕਿ ਵਾਰ ਵਾਰ ਆ ਕੇ ਤੰਗ ਕਰਦਾ, ਫਿਰ ਲੇਟ ਹੋ ਜਾਂਦਾ ਕੰਮ। ਤੁਹਾਨੂੰ ਪਤਾ ਹੈ ਨਾ, ਛੋਟੇ ਛੋਟੇ ਕਲਿੱਪਾਂ ਵਲੌਗ ਦੇ ਲੈਣ ਵਾਸਤੇ ਵੀ ਕਾਫੀ ਟਾਈਮ ਵੇਸਟ ਹੁੰਦਾ ਹੈ, ਕਾਫੀ ਟਾਈਮ ਲੱਗ ਜਾਂਦਾ ਹੈ ਨਾ। ਕੈਮਰਾ ਸੈਟਿੰਗ ਕਰਨੀ, ਵੋਲੀਅਮ ਦੇਖਣੀ, ਲੋਕੇਸ਼ਨ ਦੇਖਣੀ, ਫਿਰ ਸਭ ਕੁਛ ਕੈਪਚਰ ਕਰਨਾ, ਐਡੀਟਿੰਗ ਕਰਨਾ, ਸਭ ਕੁਛ ਕਰਨਾ, ਬਹੁਤ ਮਿਹਨਤ ਲੱਗਦੀ ਹੈ। ਪਲੀਜ਼ ਇਸ ਕਰਕੇ ਸਪੋਰਟ ਕਰਿਆ ਕਰੋ ਸਾਰੇ ਜਣੇ ਤੇ ਬਾਕੀ ਕਮੈਂਟ ਕਰਕੇ ਵੀ ਦੱਸਿਆ ਕਰੋ ਵਲੌਗ 'ਚ ਵਲੌਗ ਕਿੱਦਾਂ ਲੱਗਿਆ ਤੁਹਾਨੂੰ। ਹਾਂਜੀ ਫੈਮਿਲੀ, ਚਾਹ ਆਪਣੀ ਬੜੀ ਜ਼ਬਰਦਸਤ ਬਣ ਗਈ, ਟੇਸਟੀ ਟੇਸਟੀ, ਦੇਖ ਸਕਦੇ ਹੋ ਤੁਸੀਂ। ਗੱਲਬਾਤ ਐਂਡ, ਐਂਡ ਲੱਗ ਗਿਆ ਐਂਡ।
ਬਿਲਕੁਲ ਕੜਾਕੇਦਾਰ ਚਾਹ ਬਣ ਗਈ, ਯੰਮੀ ਯੰਮੀ। ਅਦਰਕ ਪਾਇਆ ਆਪਾਂ ਨੇ ਤੇ ਇਹਦੇ ਵਿੱਚ ਸੌਂਫ ਵਗੈਰਾ ਪਾਈ ਹੈ ਬਸ, ਇਸ ਤੋਂ ਇਲਾਵਾ ਹੋਰ ਕੁਛ ਨਹੀਂ, ਇਲਾਇਚੀ ਵਗੈਰਾ ਨਾ ਮਿਕਸ ਕੀਤੀ ਹੋਈ ਸੀ। ਹਾਂਜੀ ਗਾਇਜ਼, ਆਪਾਂ ਲੱਗੇ ਹਾਂ ਇੱਥੇ ਪਿਆਜ਼ ਵਾਲੇ ਪਰਾਠੇ ਬਣਾਉਣ ਤੇ ਇਹਨਾਂ ਨੂੰ ਆਪਾਂ ਹੁਣ ਚਾਕੂ ਨਾਲ ਕਟਿੰਗ ਕਰਾਂਗੇ। ਆਪਾਂ ਗ੍ਰਾਈਂਡ ਨਹੀਂ ਕਰਾਂਗੇ ਇਹਨਾਂ ਨੂੰ, ਫਿਰ ਜ਼ਿਆਦਾ ਬਰੀਕ ਹੋ ਜਾਣਗੇ, ਉਹ ਚੰਗੇ ਨਹੀਂ ਲੱਗਦੇ ਨਾ ਪਰਾਠਿਆਂ ਦੇ ਵਿੱਚ। ਇਸ ਕਰਕੇ ਆਪਾਂ ਇਹਨਾਂ ਨੂੰ ਚਾਕੂ ਦੀ ਮਦਦ ਦੇ ਨਾਲ ਇਹਨਾਂ ਨੂੰ ਬਰੀਕ ਬਰੀਕ ਕਟਿੰਗ ਕਰਾਂਗੇ ਤੇ ਫਿਰ ਆਪਾਂ ਬਣਾਉਂਦੇ ਹਾਂ ਪਰੌਂਠੇ। ਤੇ ਆ ਜਾਓ ਫੈਮਿਲੀ, ਤੁਸੀਂ ਵੀ ਚਾਹ ਪੀ ਲਓ। ਚਾਹ ਮੈਂ ਪਾ ਲਈ ਸੀ ਗਲਾਸ ਦੇ ਵਿੱਚ ਤੇ ਬਸ ਹੁਣ ਇੱਥੇ ਪਿਆਜ਼ ਲੱਗੀ ਸੀ ਮੈਂ ਕਟਿੰਗ ਕਰਨ। ਚਾਹ ਤੇ ਚਾਹ ਬਣਾਉਂਦੀ ਸੀ ਨੇ ਤੇ ਸੀ ਨੇ।
ਚਾਹ।
ਚਾਹ ਵੀ ਨਹੀਂ ਖੜੀ ਮੈਂ ਚਾਹ ਬਣਾਉਂਦੀ ਤੇ ਚਾਹ ਬਣਾਉਂਦੀ ਮੈਂ ਲੈਣ।
ਮੇਰਾ ਵੀ ਕੈਮਰਾ ਔਨ ਹੈ। ਹਾਂਜੀ ਫੈਮਿਲੀ, ਸਿਸਟਰ ਆ ਗਏ। ਖੜ੍ਹ ਜਾ, ਮੈਂ ਉੱਪਰ ਕਰਾਂ ਕੈਮਰਾ।
ਹੈਲੋ।
Hi guys.
ਖੜ੍ਹ ਜਾ।
ਉਹ ਆਏ ਨੇ ਵਲੌਗਰ। ਮੈਂ ਵੀ ਪੂਰੇ ਟਾਈਮ ਦੇ ਉੱਪਰ ਆਈ ਹਾਂ। ਹੈਲੋ।
ਠੀਕ ਹੋ?
ਮੈਂ ਉੱਪਰ ਟੁੱਟੀ ਲੱਗ ਰਹੀ ਹਾਂ।
ਠੰਡ ਕਿੰਨੀ ਹੋ ਗਈ ਪਤਾ?
ਹੈਲੋ ਫੈਮਿਲੀ, ਮੈਂ ਪਿੱਛੇ ਲੁਕ ਗਈ। ਹੈਲੋ, ਕਿਵੇਂ ਹੋ ਸਾਰੇ? ਹੈਲੋ ਸਨੀ।
ਹਾਈ ਬਿੱਲੀ।
ਹਾਂਜੀ ਫੈਮਿਲੀ, ਸਿਸਟਰ ਆ ਗਏ।
ਹੈਲੋ।
ਇਹ ਆਪਣਾ ਸਨੀ। ਸਨੀ, ਆਪਣੇ ਚੈਨਲ ਦਾ ਨਾਮ ਦੱਸ ਦਿਓ।
ਤੇ
ਇਹ ਵੀ ਬਲੌਗ ਪਾਉਂਦੇ ਨੇ, ਇਹ ਬਲੌਗ ਪਾਉਂਦੇ ਨੇ, ਤੁਸੀਂ ਸਾਰੇ ਜਣੇ ਸਪੋਰਟ ਕਰਿਓ ਜਾ ਕੇ, ਚੈਨਲ ਨੂੰ ਦੇਖਿਓ ਜਾ ਕੇ, ਸਬਸਕ੍ਰਾਈਬ ਕਰਿਓ। ਤੇ ਇੱਧਰ ਆ ਗਏ ਆਪਣੇ ਸਿਸਟਰ, ਇਹ ਆ ਗਈ ਪੂਜਾ ਆਪਣੀ ਨੱਟ ਖੱਟੀ।
ਲੋ ਗਾਇਸ, ਮੂੰਹ ਮਿੱਠਾ ਕਰੋ।
ਦੀਦੀ ਰਿੰਗ ਲਾਈਟ ਨਾਲ ਲੱਗੇ ਹੋਏ।
ਪਰ ਬਾਰ ਬਾਰ ਮੈਨੂੰ ਔਖਾ ਲੱਗਦਾ ਨਾ ਕੱਟਣਾ। ਗਾਇਸ, ਸਿਸਟਰ ਲੈ ਕੇ ਆਏ ਨੇ ਮਿੱਠਾ ਕੁਛ, ਤੇ ਅੱਜ ਕੁਛ ਅੱਛਾ ਅੱਛਾ ਦਿਨ ਆ ਆਪਣਾ, ਤੇ ਦੇਖਦੇ ਆ ਕੀ ਅੱਜ ਸਪੈਸ਼ਲ। ਅੱਜ ਕੀ ਸਪੈਸ਼ਲ ਦਿਨ ਅੱਜ ਕਿਹੜਾ?
ਫਸਟ ਪੇਮੈਂਟ ਆਈ ਸਾਡੀ YouTube।
Wow, congratulation.
Thank you.
ਤਾੜੀਆਂ ਸਿਰ ਮੈਂ ਵਜਾ ਰਹੀ ਹਾਂ।
ਕਿਵੇਂ ਅਮੀਤ?
ਕੌਣ ਆ? ਮੈਂ ਪੂਰਾ ਨਹੀਂ ਹੈ।
ਹਾਂ, ਲਗਾ ਦਿਓ ਤੁਸੀਂ।
ਗਾਇਸ ਸਿਸਟਰ ਦੀ ਫਸਟ ਪੇਮੈਂਟ ਆ ਗਈ, ਤਾਂ ਬਹੁਤ ਵਧੀਆ ਗੱਲ ਆ ਨਾ। ਤੁਸੀਂ ਸਾਰੇ ਮੈਨੂੰ ਵਧੀਆ ਵਧੀਆ ਸਪੋਰਟ ਕਰੋ, ਜਲਦੀ ਜਲਦੀ ਮੇਰੀ ਫਸਟ ਪੇਮੈਂਟ ਆਵੇ ਤੇ ਵਧੀਆ ਸਾਰੇ ਸਪੋਰਟ ਕਰੋ ਪਲੀਜ਼ ਫੈਮਿਲੀ। ਤੇ ਸਿਸਟਰ ਨੂੰ ਜਾ ਕੇ ਸਾਰੇ ਜਣੇ ਤੁਸੀਂ ਵਧਾਈਆਂ ਦਿਓ, ਸਿਸਟਰ ਦੀ ਫਸਟ ਪੇਮੈਂਟ ਆ ਗਈ। ਤੇ ਬਾਕੀ ਦੇਖਦੇ ਹਾਂ, ਮਿਲਦੇ ਸਿਸਟਰ ਨੂੰ।
ਆਜੋ, ਕਾਲਜ ਵਾਲੇ ਦਿੰਦੇ ਆ। ਆਂਟੀ ਕਿੱਥੇ ਆ? ਨੀਚੇ। ਆਂਟੀ ਵੀ ਆ ਜਾਓ।
ਲੋਟਰੀ ਲੱਗੀ ਗਾਇਸ, ਪੂਜਾ ਸ਼ੁੱਭੀ ਦੀ।
ਪੂਜਾ ਦੀ।
ਸ਼ੁੱਭੀ ਦੀ ਲੋਟਰੀ ਲੱਗੀ।
ਤਾਂ ਹੀ ਨਹਾਈ ਹੈ ਸਵੇਰੇ ਸਵੇਰੇ, ਮੈਂ ਲਾ ਲਿਆ ਹਿਸਾਬ ਇਹਦਾ।
ਬਾਕੀ ਮੰਮੀ ਨੇ ਦੇ ਦੇ।
ਮੈਂ ਆਈ ਉੱਪਰ, ਮੈਂ ਕਿਹਾ ਮੇਰੇ ਨਾਲੋਂ ਚੰਗੀ ਤਾਂ ਤੂੰ ਹੀ ਹੈ ਨਹਾਉਣ ਨੂੰ।
ਚਲੋ ਗਾਇਸ, ਆਪਾਂ ਬੈਠਦੇ ਹਾਂ ਥੋੜੀ ਦੇਰ।
ਕੰਨਿਆ ਨੂੰ ਦਿੱਤਾ ਹਨਾ।
ਹਾਂ, ਮੈਂ ਤਾਂ ਹੀ ਆਪਣੇ ਹੈ ਹੀ ਨਹੀਂ ਕੰਨਿਆ ਹੋਰ, ਕੰਨਿਆ ਇੱਕ ਆ, ਬਾਕੀ ਤਾਂ
ਲੋਂਕੜੇ।
ਨਾਲੇ ਆਂਦੇ ਤੇ ਕਿਹਾ ਵੀ ਆਪਾਂ ਹਨਾ। ਹਾਂ, ਠੀਕ ਆ।
ਸ਼ਾਮ ਨੂੰ ਐਂਡ ਹੋਏਗਾ ਬਲੌਗ ਦਾ। ਦੇਖੋ ਗਾਇਜ਼, ਰੌਣਕਾਂ ਲੱਗ ਗਈਆਂ, ਸਿਸਟਰ ਆ ਗਈ ਸੀਗੀ।
ਪਾਣੀ ਨਹੀਂ ਪਿਆ।
ਬੈਠੋ ਪਹਿਲਾਂ, ਚੱਲ ਕੇ ਫਿਰ ਦੰਦੀ ਹਾਂ। ਉੱਥੇ ਹੀ ਬੈਠੋ। ਹਾਂ।
ਉਹ ਆ ਕੇ ਟੱਬਰ ਲੈ ਲਓ। ਕਰੋ ਸ਼ੂਟ ਤੁਸੀਂ, ਰੋਕਣਾ ਨਹੀਂ ਕੈਮਰਾ। ਔਰ ਤੇਰੇ ਨਾਲ ਆ। ਗਾਇਸ, ਮੂੰਹ ਮਿੱਠਾ ਕਰੋ।
ਯਾਰ ਤੇਜ਼।
ਕੈਮਰਾ ਕਿੱਥੇ ਆ?
ਨੂਰੀ ਵੀ ਆ ਗਈ, ਆਪਣੀ ਪਾਰਟੀ ਸ਼ਾਮਿਲ ਹੋ ਗਈ। ਵਧਾਈਆਂ ਦੇ ਨੂਰੀ ਕਿਰਨਾਂ ਨੂੰ।
First payment.
ਓਹੋ, ਹੁਣ ਤੇ
<laughs> ਉਧਰ ਚਲੋ ਸਨੀ, ਸੋਫੇ ਵੱਲ।
ਵੀ ਸਾਲ ਵਿੱਚ
ਪਾਣੀ
ਹਾਂ
ਬੈਠੋ, ਮੈਂ ਪਾਣੀ ਲੈ ਕੇ ਆਈ।
ਆਜਾ।
ਤੂੰ ਥੋੜਾ ਲਾਈਆਂ ਨੇ ਲਾਈਆਂ ਤਾਂ ਮੈਂ।
ਕਬੀਰ ਤੋਂ ਬੈਠ।
ਫਿਰ ਲਗਵਾਈ ਤਾਂ ਮੈਂ ਹੀ ਆ।
ਹਾਂ, ਚੱਲ ਇਹ ਕ੍ਰੈਡਿਟ।
ਹੈ।
ਪਿੱਛੇ ਕਬੀਰ ਹੈ। ਕਰ ਦੂੰ ਮੈਂ ਕਿਹਾ ਥੋੜਾ ਜਿਹਾ ਪੂਜਾ।
ਅੱਛਾ,
ਆ ਬੈਠ।
ਮੇਰਾ
ਆ ਜਾ।
ਸਾਰਿਆਂ ਦਾ ਹੀ, ਸਾਰੇ ਗੱਲਾਂ ਮਾਰਦੇ ਆਪਾਂ।
ਬੈਠਾ ਕਿੱਦਾਂ?
ਕਿੱਧਰੋਂ ਬੈਠੇ? ਮੈਂ ਕੁੜੀ ਆਈ ਕੁੜੀ।
ਠੰਡ ਬੜੀ ਆ, ਮੈਂ ਤਾਂ ਨਿਕਲੀ ਹੋਣਾ ਜਾਈਦਾ।
ਹੈਲੋ ਗਾਇਸ, ਕਿਵੇਂ ਹੋ ਸਾਰੇ? ਕਿਵੇਂ ਓਏ?
ਸਬਸਕ੍ਰਾਈਬ ਕਰ ਲਓ ਗਾਇਸ ਸਨੀ ਲਾਈਫਸਟਾਈਲ ਵਲੌਗ ਚੈਨਲ ਨੂੰ। ਅੱਜ ਵਾਲਾ ਵਲੌਗ ਅੱਜ ਪਾਉਂਗੇ ਨਾ? ਅੱਜ ਵਾਲਾ ਵਲੌਗ ਬਹੁਤ ਘੈਂਟ ਆਊਗਾ, ਦੇਖਿਓ ਤਾਂ ਸਾਰੇ ਉਹਦੇ ਚ।
ਓਕੇ।
ਦੀਦੀ ਵਾਲੇ ਉਸ ਚ ਪਾਇਆ ਸ਼ਾਇਦ, ਮੈਂ ਦੇਖ ਵੀ ਰਹੀ ਸੀ, ਮੈਨੂੰ ਲੱਗਿਆ ਦੀਦੀ ਦਾ ਵਲੌਗ ਹੈ।
ਚਲੋ।
ਪਾਣੀ ਲੱਗ ਗਈ, ਮੈਂ ਦੇਖਿਆ
ਖੁੱਲੇ ਆ ਬਸ।
ਤਾਂ ਹੀ ਇਕੱਠੇ ਹੋ ਗਏ ਤੇ ਸਾਰੇ।
ਹਾਂ।
ਨਹੀਂ ਹੈ ਹੈ ਹੈ।
ਦੀਦੀ, ਤੁਹਾਡੇ ਉੱਪਰ ਠੰਡ ਹੈ। ਤੁਹਾਡੇ ਉੱਪਰ ਠੰਡ ਹੈ। ਰਜਾਈ ਚਲੀਏ? ਹੁਣ ਤੇ ਨਹੀਂ ਬਹਿਣਾ, ਰਜਾਈ ਚ ਬਹਿਣਾ ਸੀ, ਮੈਂ ਖੜੀ ਪਈ ਆ ਮੇਰੇ ਕੰਮ।
ਚਲੋ ਜਾਈ ਚਲੋ।
ਮੈਂ ਤਾਂ ਆਪ ਠਰ ਰਹੀ ਹਾਂ, ਸੌਕਸ ਵੀ ਨਹੀਂ ਪਾਈਆਂ।
ਪਾਣੀ ਠੰਡ ਚ ਪਾਣੀ।
ਮੈਨੂੰ ਸਿਰ ਹੋਇਆ ਠੰਡ ਚ।
ਮੈਂ ਉਹੀ ਆਂਦੇ ਸਾਰੀ ਨੂੰ ਕਿਹਾ, ਮੈਂ ਕਿਹਾ ਬਾਜੀ ਤਾਂ ਤੂੰ ਮਾਰ ਗਈ, ਮੈਂ ਮਾਰ ਗਈ।
ਆ ਜਾਓ ਅੰਦਰ, ਆ ਜਾਓ ਤੁਸੀਂ।
ਚਲੋ ਆ ਅੰਦਰ ਚੱਲਦੇ ਹਾਂ। ਆਏ ਖੁਸ਼ੀ।
ਆਏ ਲੈ, ਆਏ ਹੋਸ਼ੀ ਚੱਕ ਲਓ ਮੁੰਡੇ ਨੂੰ।
ਹੈਂ? ਕੌਣ ਆ? ਫੋਨ ਆਇਆ। 2 ਮਿੰਟ ਹੈ, ਖੁਸ਼ੀ ਦਾ ਬੋਲ, ਬਾਕੀ ਦਾ ਬੋਲ।
ਹੋਰੀ ਦਾ।
ਹੈਲੋ।
ਨਾ, ਕਹਿੰਦੇ ਅੰਦਰ ਬਹਿ ਜਾ, ਜਾਈਦਾ ਠੰਡ ਹੈ।
ਮੈਂ ਰੋਟੀ ਬਣਾ ਕੇ, ਤੁਸੀਂ ਬੈਠੋ। ਲੈ, ਆਹ ਕੀ ਗੱਲ ਹੋਈ? ਹਾਂਜੀ ਫੈਮਿਲੀ, ਬਹੁਤ ਖੁਸ਼ੀ ਦੀ ਗੱਲ ਆ ਨਾ, ਸਿਸਟਰ ਦੀ ਫਸਟ ਪੇਮੈਂਟ ਆ ਗਈ ਤੇ ਬਹੁਤ ਵਧੀਆ ਲੱਗਿਆ ਹਨਾ। ਤੁਸੀਂ ਵੀ ਸਾਰੇ ਜਣੇ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ ਪਲੀਜ਼, ਤਾਂ ਕਿ ਮੇਰਾ ਵੀ ਵਾਚ ਟਾਈਮ ਕੰਪਲੀਟ ਹੋਏ, ਮੋਨੇਟਾਈਜ਼ ਹੋਵੇ ਚੈਨਲ ਨਾ, ਤਾਂ ਮੈਂ ਵੀ ਕੁਛ ਆਪਣਾ ਲਾਈਫ 'ਚ ਅੱਗੇ ਕਰਾਂ ਹਨਾ। ਤੇ ਬਾਕੀ ਤੁਸੀਂ ਸਮਝ ਸਕਦੇ ਹੋ ਨਾ ਕਿ ਮੈਨੂੰ ਵੀ ਇਸ ਚੀਜ਼ ਦੀ ਕਾਫੀ ਲੋੜ ਹੈ, ਤੁਹਾਡੀ ਸਪੋਰਟ ਦੀ ਲੋੜ ਹੈ, ਤਾਂ ਪਲੀਜ਼ ਸਪੋਰਟ ਕਰੋ ਮੈਨੂੰ ਸਾਰਿਆਂ ਨੇ। ਆਪਾਂ ਬਣਾ ਲਿਆ ਪਰਾਠੇ ਤੇ ਬਾਕੀ ਸਾਰੇ ਜਣੇ ਲੱਗੇ ਹੋਏ ਨੇ ਗੱਪਾਂ ਮਾਰਨ।
ਫੈਮਿਲੀ ਬੈਠੇ ਸਾਰੇ ਗੱਪਾਂ ਮਾਰ ਰਹੇ ਸੀਗੇ ਇੱਥੇ, ਤੇ ਫਿਰ ਹੁਣ ਆਪਾਂ ਰੋਟੀ ਲੈ ਕੇ ਆਏ ਸੀ, ਚਾਹ ਲੈ ਕੇ ਆਏ ਸੀਗੇ।
ਪੂਜਾ ਵੱਲ ਕਰੋ, ਪੂਜਾ ਵੱਲ।
ਤੇ ਸਿਸਟਰ ਕਹਿੰਦੇ ਮੈਂ ਚਾਹ ਹੀ ਪੀ ਲਾਂਗੀ, ਮੈਂ ਡਾਈਟ ਤੇ ਰਹਿੰਦੀ ਹਾਂ ਨਾ, ਇਸ ਕਰਕੇ ਪਰੌਂਠੀ ਨਹੀਂ ਖਾ ਰਹੇ ਹੈਗੇ।
ਬਸ ਮੈਂ ਬਣਾ ਰਹੀ।
ਚਾਹ ਵਗੈਰਾ ਪੀ ਕੇ ਆਏ ਸੀ ਘਰ ਤੋਂ।
ਆਪਾਂ ਲੈ ਕੇ ਆਏ ਚਾਹ ਵੀ, ਇੰਡੀ ਦੀ ਚਾਹ ਲੈ ਕੇ ਆਏ ਨੇ। ਦੇਖ ਲਓ, ਸ਼ੂਟ ਕਰ ਰਹੇ ਦੀਦੀ ਵੀ।
ਚਾਹ ਆਪਾਂ ਲੈ ਆਏ।
ਮੁਸਕਾਨ ਦਾ ਚੈਨਲ ਦਾ ਵੀ ਕਹਿੰਦੇ ਸਬਸਕ੍ਰਾਈਬ ਕਰ ਲਿਓ ਗਾਇਸ, ਗਾਇਸ ਸਬਸਕ੍ਰਾਈਬ ਕਰ ਲਿਓ।
ਸਾਨੂੰ ਵੀ ਗਾਇਸ ਸਪੋਰਟ ਕਰੋ ਸਾਰੇ ਜਣੇ, ਤਾਂ ਕਿ ਅਸੀਂ ਵੀ ਐਵੇਂ ਦੀ ਖੁਸ਼ੀ ਮਨਾਈਏ ਜਲਦੀ ਜਲਦੀ, ਸਾਡੀ ਵੀ ਪੇਮੈਂਟ ਆਵੇ, ਹਨਾ।
ਮੇਰੇ ਤਾਂ ਪਰੌਂਠੇ ਤੇ ਆ ਜਾਵੇ।
ਕੋਈ ਨਾ, ਆ ਜਾਏਗੀ।
ਤੂੰ ਨਾ ਖਾ ਲਾ ਪਹਿਲਾਂ। ਕਿਵੇਂ ਕਰਾਂ? ਓਕੇ ਓਕੇ ਫੈਮਿਲੀ, ਜਾ ਰਹੇ ਨੇ ਸਾਰੇ ਜਣੇ ਤੇ ਖੁਸ਼ੀ ਵੀ ਜਾ ਰਹੀ ਹੈ ਨਹਾਣ।
ਚਲੋ ਫੈਮਿਲੀ ਜਾ ਰਹੇ ਆ ਗਾਇਸ। ਮੈਂ ਥੋੜੀ ਜਾ ਰਹੀ ਹਾਂ।
ਨਹੀਂ, ਖੁਸ਼ੀ ਜਾ ਰਹੀ ਹੈ ਨਹਾਣ।
ਖੁਸ਼ੀ ਵਿਚਾਰੀ ਬੈਠੀ ਸੀ ਮੇਰੇ ਕਰਕੇ, ਪਰ ਹੁਣ ਨਾ ਜਾ ਰਹੀ ਆ।
ਰੀਲਾਂ ਵਗੈਰਾ ਬਣਾਉਣੀਆਂ ਨੇ ਫਿਰ ਅਸੀਂ ਨੇ।
ਦੇਖਿਓ ਸਾਡੇ ਇੰਸਟਾਗ੍ਰਾਮ ਤੇ ਧੱਕ ਪਾਵਾਂਗੇ ਅਸੀਂ।
ਫੋਲੋ ਕਰ ਲਓ ਸਾਨੂੰ।
ਹਾਂ, 10K ਹੋਣਾ ਹੈ ਬੜੀ ਜਲਦੀ।
ਚਲੋ ਠੀਕ ਹੈ ਗਾਇਸ, ਬਾਏ।
I'm excited.
ਹਾਂ ਨਾ।
9400 ਹੋ ਗਈ।
Bye guys.
ਬਸ।